ਖਹੰਤ ਖੱਤਰੀ, ਸ਼ਸਤਰਧਾਰੀ ਸੂਰਮੇ ਖਹਿੰਦੇ ਹਨ। ਭਿਰੰਤ ਅਤਰੀ, ਅਸਤਰਾਂ ਵਾਲੇ ਭਿੜਦੇ ਹਨ। ਬੁਠੰਤ ਬਾਣੰ, ਬਾਣਾਂ ਦੀ ਵਰਖਾ ਹੁੰਦੀ ਹੈ। ਖਿਵੈ ਕਿਰਪਾਣੰ, ਤਲਵਾਰਾਂ ਚਮਕਦੀਆਂ ਹਨ। ਦੋਹਰਾ। ਲੁੱਥ ਜੁੱਥ ਬਿਥੁਰ ਰਹੀ ਰਾਵਨ ਰਾਮ ਬਿਰੁੱਧ। ਰਾਮ ਦੇ ਵਿਰੋਧੀ ਪੱਖ ਵਾਲੇ ਰਾਵਣ ਦੀ ਸੈਨਾ ਦੀਆਂ ਲੋਥਾਂ ਦੇ ਝੁੰਡ ਪਸਰੇ ਪਏ ਹਨ। ਹਤਿਓ ਮਹੋਦਰ ਦੇਖ ਕਰ ਹਰ ਅਰ ਫਿਰਿਓ ਸੋ ਕ੍ਰੁੱਧ। ਮਹੋਦਰ ਨੂੰ ਮਰਦਾ ਵੇਖ ਕੇ ਇੰਦਰ ਦਾ ਵੈਰੀ ਮੇਘਨਾਥ ਕ੍ਰੋਧ ਨਾਲ ਮੁੜ ਪਿਆ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਮਹੋਦਰ ਮੰਤਰੀ ਬੱਧੈ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਮਹੋਦਰ ਮੰਤਰੀ ਬੱਧੇ ਅਧਿਆਇ ਦੀ ਸਮਾਪਤੀ। ਅਥ ਇੰਦਰਜੀਤ ਯੁੱਧ ਕਥਨੰ। ਹੁਣ ਇੰਦਰਜੀਤ ਦੇ ਯੁੱਧ ਦਾ ਕਥਨ। ਸਿਰਖਿੰਡੀ ਛੰਦ। ਜੁਟੇ ਵੀਰ ਜੁਝਾਰੇ ਧੱਗਾ ਵੱਜੀਆਂ। ਨਗਾਰੇ ਵੱਜੇ ਅਤੇ ਲੜਾਕੂ ਸੂਰਮੇ ਆਪਸ ਵਿੱਚ ਜੁਟ ਗਏ। ਵੱਜੇ ਨਾਦ ਕਰਾਰੇ ਦਲਾ ਮੁਸਾਹਦਾ। ਧੌਂਸੇ ਜ਼ੋਰ ਨਾਲ ਵੱਜੇ, ਦੋਹਾਂ ਫੌਜਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ। ਲੋਝੇ ਕਾਰਨ ਯਾਰੇ ਸੰਗਰ ਸੂਰਮੇ। ਯੁੱਧ ਵਿੱਚ ਸਾਕੇ ਕਰ ਵਿਖਾਉਣ ਵਾਲੇ ਸੂਰਮੇ ਲੜ ਰਹੇ ਹਨ। ਵੋਠੇ ਜਾਨ ਡਰਾਰੇ ਘਣੀਅਰ ਕੈਬਰੀ। ਤੀਰਾਂ ਦੀ ਵਰਖਾ ਇਸ ਤਰ੍ਹਾਂ ਹੋ ਰਹੀ ਹੈ ਮਾਨੋ ਡਰਾਉਣੇ ਬੱਦਲਾਂ ਤੋਂ ਵਰਖਾ ਹੋ ਰਹੀ ਹੋਵੇ। ਵੱਜੇ ਸੰਗਲੀ ਆਲੇ ਹਾਠਾਂ ਜੁੱਟੀਆਂ। ਜਦੋਂ ਸੰਗਲਾਂ ਵਾਲੇ ਧੌਂਸੇ ਵੱਜੇ ਤਦੋਂ ਦੋਵੇਂ ਧਿਰਾਂ ਆਪਸ ਵਿੱਚ ਜੁਟ ਪਈਆਂ। ਖੇਤ ਬਹੇ ਮੂੰਹ ਛਾਲੇ ਕਹਿਰ ਤਤਾਰ ਚੇ। ਮੁੱਛਾਂ ਵਾਲੇ ਸੂਰਮੇ ਰਣਭੂਮੀ ਵਿੱਚ ਕਹਿਰ ਭਰੇ ਤੀਰ ਚਲਾਉਂਦੇ ਹਨ। ਡਿੱਗੇ ਵੀਰ ਜੁਝਾਰੇ ਹੁੰਗਾਂ ਫੁੱਟੀਆਂ। ਜੋ ਲੜਾਕੇ ਡਿੱਗੇ ਪਏ ਹਨ, ਉਹਨਾਂ ਦੀਆਂ ਹੁੰਗਰਾਂ ਨਿਕਲ ਰਹੀਆਂ ਹਨ। ਬੱਕੇ ਜਾਨ ਮਤਵਾਲੇ ਭੰਗਾਂ ਖਾਈ ਕੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਭੰਗ ਪੀ ਕੇ ਮਤਵਾਲੇ ਹੋ ਗਏ ਹੋਣ। ਉਰੜੇ ਹੰਕਾਰੀ ਧਗਾ ਵਾਏ ਕੈ। ਧੌਂਸਿਆਂ ਨੂੰ ਵਜਾ ਕੇ ਹੰਕਾਰੀ ਸੂਰਮੇ ਉੱਲਰ ਕੇ ਪੈ ਗਏ ਹਨ। ਵਾਹੇ ਫਿਰੇ ਤਰਵਾਰੀ ਸੁਰੇ ਸੂਰਿਆਂ।
ਸੂਰਮੇ ਸੂਰਮਿਆਂ ਉੱਪਰ ਤਲਵਾਰਾਂ ਵਾਹੁੰਦੇ ਫਿਰਦੇ ਹਨ। ਵਗੈ ਰਤ ਝੁਲਾਰੀ ਝਾੜੀ ਕੈਬਰੀ। ਤੀਰਾਂ ਦੀ ਝੜੀ ਲੱਗਣ ਨਾਲ ਝਲਾਰਾਂ ਦੇ ਪਾਣੀ ਵਾਂਗ ਲਹੂ ਵਗਦਾ ਹੈ। ਪਾਈ ਧੂਮ ਲੁਝਾਰੀ ਰਾਵਣ ਰਾਮ ਦੀ। ਲੜਾਕੇ ਵੀਰਾਂ ਨੇ ਰਾਵਣ ਅਤੇ ਰਾਮ ਦੀ ਧੁੰਮ ਪਾ ਦਿੱਤੀ ਹੈ। ਚੌਬੀ ਧੌਂਸ ਵਜਾਈ ਸੰਗੁਰ ਮਚਿਆ। ਨਗਾਰਚੀਆਂ ਨੇ ਨਗਾਰਿਆਂ ਨੂੰ ਵਜਾਇਆ ਤਾਂ ਯੁੱਧ ਸ਼ੁਰੂ ਹੋ ਗਿਆ। ਬਾਹੇ ਫਿਰੈ ਵੈਰਾਈ ਧੁਰੇ ਤਤਾਰ ਰਚੇ। ਘੋੜਿਆਂ ਉੱਤੇ ਚੜ੍ਹੇ ਹੋਏ ਯੋਧੇ ਵੈਰੀਆਂ ਉੱਤੇ ਬਾਣ ਚਲਾਉਂਦੇ ਫਿਰਦੇ ਹਨ। ਹੂਰਾਂ ਚਿੱਤ ਵਧਾਈ ਅੰਬਰ ਪੂਰਿਆ। ਹੂਰਾਂ ਦੇ ਚਿੱਤ ਵਿੱਚ ਪ੍ਰਸੰਨਤਾ ਹੋ ਰਹੀ ਹੈ ਅਤੇ ਉਹਨਾਂ ਨਾਲ ਆਕਾਸ਼ ਭਰਿਆ ਪਿਆ ਹੈ। ਜੋਧਿਆ ਦੇਖਣ ਤਾਈ ਹੂਲੇ ਖੋਈਆਂ। ਯੋਧਿਆਂ ਨੂੰ ਵੇਖਣ ਲਈ ਚੌਹਾਂ ਪਾਸਿਆਂ ਤੋਂ ਇਕੱਠੀਆਂ ਹੋ ਗਈਆਂ ਹਨ। ਪਾਦੜੀ ਛੰਦ। ਇੰਦਰਾਰ ਵੀਰ ਕੁਪਿਓ ਕਰਾਲ। ਮੇਘਨਾਥ ਇੰਦਰਾਰ ਸੂਰਮੇ ਨੇ ਭਿਆਨਕ ਕ੍ਰੋਧ ਕੀਤਾ ਹੈ। ਮੁਕਤੰਤ ਬਾਣ ਗਹਿ ਧਨ ਵਿਸਾਲ। ਵਿਸ਼ਾਲ ਧਨੁਸ਼ ਨੂੰ ਫੜ ਕੇ ਤੀਰ ਛੱਡ ਰਿਹਾ ਹੈ। ਥਰਕੰਤ ਲੁੱਥ ਫਰਕੰਤ ਬਾਹਾ। ਲੋਥਾਂ ਤੜਫ ਰਹੀਆਂ ਹਨ ਅਤੇ ਬਾਵਾਂ ਫਰਕ ਰਹੀਆਂ ਹਨ। ਜੂਝੰਤ ਸੂਰ ਅਛਰੈ ਉਛਾਹਾ। ਸੂਰਮੇ ਜੂਝਦੇ ਹਨ ਅਤੇ ਅਪਸਰਾਵਾਂ ਉਤਸ਼ਾਹਿਤ ਹੋ ਰਹੀਆਂ ਹਨ। ਚਮਕੰਤ ਚੱਕਰ ਸਰਖੰਤ ਸੇਲ। ਚੱਕਰ ਚਮਕਦੇ ਹਨ, ਭਾਲੇ ਸਰਕਦੇ ਹਨ। ਜਟਾਂ ਵਾਲੇ ਰਾਕਸ਼ ਚੱਲ ਰਹੇ ਹਨ। ਜੁਮੇ ਜਟਾਲ ਜਨ ਗੰਗ ਮੇਲ। ਮਾਨੋ ਗੰਗਾ ਦੇ ਮੇਲੇ ਤੋਂ ਸਾਧੂ ਇਕੱਠੇ ਹੋ ਕੇ ਜਾ ਰਹੇ ਹੋਣ। ਸੰਗਰੇ ਸੂਰ ਅਘਾਏ ਘਾਏ। ਸੂਰਮੇ ਯੁੱਧ ਵਿੱਚ ਰੱਜ ਕੇ ਘਾਉ ਖਾਂਦੇ ਹਨ। ਬਰਖੰਤ ਬਾਣ ਚੜ੍ਹ ਚੋਪ ਚਾਏ। ਤੀਰਾਂ ਦੀ ਵਰਖਾ ਕਰਦੇ ਹਨ ਅਤੇ ਉਹਨਾਂ ਦੇ ਚਿੱਤ ਵਿੱਚ ਚਾਉ ਚੜ੍ਹ ਰਿਹਾ ਹੈ। ਸਮੂਲੇ ਸੂਰ ਆਰੂਹੇ ਜੰਗ। ਆਪਣਾ ਆਪ ਸੰਭਲੇ ਹੋਏ ਸੂਰਮੇ ਯੁੱਧ ਵਿੱਚ ਰੁੱਝੇ ਹੋਏ ਹਨ। ਬਰਖੰਤ ਬਾਣ ਬਿਖ ਧਰ ਸੁਰੰਗ। ਵਿਸ਼ ਬੁੱਝੇ ਬਾਣਾਂ ਦੀ ਵਰਖਾ ਕਰਦੇ ਹਨ। ਨਭ ਹਵੈ ਅਲੋਪ ਸਰ ਬਰਖ ਧਾਰ। ਤੀਰਾਂ ਦੀ ਲੜੀ ਨੇ ਆਕਾਸ਼ ਨੂੰ ਢੱਕ ਲਿਆ ਹੈ। ਸਭ ਊਚ ਨੀਚ ਕੀਨੇ ਸੁਮਾਰ। ਸਾਰੇ ਛੋਟੇ ਵੱਡੇ ਗਿਣ ਲਏ ਗਏ ਹਨ। ਸਭ ਸ਼ਸਤਰ ਅਸਤਰ ਵਿਦਿਆ ਪ੍ਰਬੀਨ।
ਮੇਘਨਾਥ ਸਾਰਿਆਂ ਸ਼ਸਤਰਾਂ ਅਤੇ ਅਸਤਰਾਂ ਦੀ ਵਿੱਦਿਆ ਵਿੱਚ ਪ੍ਰਬੀਨ ਹੈ। ਸਰਧਾਰ ਬਰਖ ਸਰਦਾਰ ਚੀਨ। ਉਸਨੇ ਮੁਖੀ ਸੈਨਾ ਨਾਇਕ ਨੂੰ ਪਛਾਣ ਕੇ ਤੀਰਾਂ ਦੀ ਮੋਹਲੇ ਧਾਰ ਬਰਖਾ ਕਰ ਦਿੱਤੀ ਹੈ। ਰਘੁਰਾਜ ਆਦ ਮੋਹੇ ਸੋ ਬੀਰ। ਜਿਸ ਕਰਕੇ ਰਾਮਚੰਦਰ ਆਦਿ ਸੂਰਮੇ ਮੋਏ ਹੋਏ ਹਨ। ਦਲ ਸਹਿਤ ਭੂਮ ਡਿਗੇ ਅਤੀਰ। ਅਤੇ ਸੈਨਾ ਸਮੇਤ ਬੇਸੁੱਧ ਹੋ ਕੇ ਧਰਤੀ ਉੱਤੇ ਡਿੱਗ ਪਏ ਹਨ। ਤਬ ਕਹੀ ਦੂਤ ਰਾਵਣੈ ਜਾਏ। ਤਦੋਂ ਦੂਤ ਨੇ ਜਾ ਕੇ ਰਾਵਣ ਨੂੰ ਕਿਹਾ, ਕਪ ਕਟਕ ਆਜ ਜੀਤਿਓ ਬਨਾਏ। ਕਿ ਬੰਦਰਾਂ ਦੀ ਸੈਨਾ ਅੱਜ ਚੰਗੀ ਤਰ੍ਹਾਂ ਨਾਲ ਜਿੱਤੀ ਗਈ ਹੈ। ਸੀ ਭਜੋ ਆਜ ਹੋਇ ਕੈ ਨਿਚੀਤ। ਬੇਫਿਕਰ ਹੋ ਕੇ ਅੱਜ ਸੀਤਾ ਨਾਲ ਮੌਜ ਕਰੋ, ਕਿਉਂਕਿ ਸੰਗਰੇ ਰਾਮ ਰਣ ਇੰਦਰ ਜੀਤ। ਰਾਮਚੰਦਰ ਰਣ ਭੂਮੀ ਵਿੱਚ ਮੇਘਨਾਥ ਨਾਲ ਲੜ ਮੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।